ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ ਲਈ, ਤੰਦਰੁਸਤ ਰਹਿਣ ਲਈ ਇਹ ਦੋ ਚੀਜ਼ਾਂ ਹਮੇਸ਼ਾ ਲਈ ਛੱਡ ਦਿਓ। ਇਹ ਦੋ ਚੀਜ਼ਾਂ ਨੂੰ ਆਪਣੀ ਲਾਈਫ ਦੇ ਵਿੱਚੋਂ ਮਾਈਨਸ ਕਰ ਦਿਓ। ਤੇ ਆਜੋ ਫਿਰ ਗੱਲ ਕਰੀਏ ਕਿ ਕਿਹੜੀਆਂ ਦੋ ਚੀਜ਼ਾਂ ਜਿਨ੍ਹਾਂ ਨੂੰ ਛੱਡ ਕੇ ਤੇ ਅਸੀਂ ਸੁਖੀ ਰਹਿ ਸਕਦੇ ਹਾਂ। ਜੇ ਆਪਾਂ ਸਭ ਤੋਂ ਪਹਿਲਾਂ ਗੱਲ ਕਰ ਲਈਏ ਤੇ ਉਹ ਆ ਜੀ ਸਵਾਦ। ਆਪਣੀ ਜੀਭ ਦੇ ਸਵਾਦ ਦੇ ਨਾਲ ਵਿਅਕਤੀ ਬਹੁਤ ਸਾਰੇ ਦੁੱਖ ਰੋਗ ਇਕੱਠੇ ਕਰ ਲੈਂਦਾ। ਤੁਸੀਂ ਸਾਰੇ ਜਾਣਦੇ ਹੋ ਕਿ ਜੇ ਕੋਈ ਵਿਅਕਤੀ ਤੰਦਰੁਸਤ ਵੀ ਹੋਵੇ ਤੇ ਜੇਕਰ ਫਿਰ ਵੀ ਉਹ ਕਵੇ ਨਾ ਕਿ ਮੈਂ ਚਟਪਟੀਆਂ, ਮਸਾਲੇ ਵਾਲੀਆਂ, ਫਾਸਟ ਫੂਡ ਖਾਂਦਾ ਰਵਾਂ, ਤਾਂ ਉਹ ਵੀ ਬਿਮਾਰ ਪੈ ਜਾਂਦਾ। ਤੇ ਜੇਕਰ ਕੋਈ ਵਿਅਕਤੀ ਬਿਮਾਰ ਆ ਨਾ, ਤਾਂ ਉਹਨੂੰ ਡਾਕਟਰ ਦੱਸਦੇ ਆ ਨਾ ਪਰਹੇਜ਼ ਕਿ ਆਹ ਚੀਜ਼ਾਂ ਨਹੀਂ ਖਾਣੀਆਂ, ਪਰ ਫਿਰ ਵੀ ਉਹ ਵਿਅਕਤੀ ਜਿਹੜਾ ਵਾ ਆਪਣੇ ਜੀਭ ਦੇ ਸਵਾਦ ਵਾਸਤੇ ਉਹ ਚੀਜ਼ਾਂ ਖਾ ਲੈਂਦਾ ਵਾ ਤੇ ਫਿਰ ਕਹਿੰਦਾ ਕਿ ਮੈਂ ਠੀਕ ਨਹੀਂ ਹੋਇਆ। ਤੇ ਸਾਡੇ ਬਜ਼ੁਰਗ ਕਹਿੰਦੇ ਸੀ ਨਾ ਕਿ ਇਲਾਜ ਨਾਲੋਂ ਪਰਹੇਜ਼ ਜਿਹੜਾ ਉਹ ਜ਼ਿਆਦਾ ਜ਼ਰੂਰੀ ਹੁੰਦਾ। ਪਰਹੇਜ਼ ਕੀਤਿਆਂ ਬੰਦਾ ਠੀਕ ਹੋ ਜਾਂਦਾ। ਤੇ ਫਿਰ ਤੰਦਰੁਸਤ ਰਹਿਣ ਵਾਸਤੇ ਸਾਨੂੰ ਜੀਭ ਦਾ ਸਵਾਦ ਜਿਹੜਾ ਨਾ ਇਹ ਛੱਡਣਾ ਪੈਣਾ। ਜੇਕਰ ਜੀਭ ਦਾ ਸਵਾਦ ਛੱਡਿਆ ਜਾਊਗਾ ਨਾ, ਤਾਂ ਫਿਰ ਵਿਅਕਤੀ ਜਿਹੜਾ ਉਹ ਤੰਦਰੁਸਤ ਰਹੂਗਾ, ਉਹਦੀ ਉਮਰ ਜਿਹੜੀ ਉਹ ਲੰਬੀ ਹੋ ਜਾਊਗੀ। ਤੇ ਫਿਰ ਦੂਜੇ ਨੰਬਰ 'ਤੇ ਆ ਜੀ ਵਿਵਾਦ। ਤੁਸੀਂ ਅਕਸਰ ਜਾਣਦੇ ਹੋ ਕਈ ਵਾਰੀ ਕੀ ਹੁੰਦਾ ਕਿ ਕੁਝ ਲੋਕਾਂ ਨੂੰ ਨਿੱਕੀ ਨਿੱਕੀ ਗੱਲ 'ਤੇ ਝਗੜੇ ਜਿਹੜੇ ਵਧਾਉਣ ਦੀ ਬੜੀ ਆਦਤ ਹੁੰਦੀ ਆ, ਵਿਵਾਦਾਂ 'ਚ ਪੈਣ ਦੀ ਆਦਤ ਹੁੰਦੀ ਆ। ਤੇ ਫਿਰ ਉਹਦੇ ਨਾਲ ਵੀ ਇੱਕ ਤੇ ਵਿਅਕਤੀ ਦੀ ਸਿਹਤ ਖਰਾਬ ਹੁੰਦੀ ਤੇ ਫਿਰ ਇੱਕ ਰਿਸ਼ਤੇ ਖਰਾਬ ਹੋ ਜਾਂਦੇ ਆ। ਕਈ ਵਾਰੀ ਬੜੀਆਂ ਪੁਰਾਣੀਆਂ ਗੱਲਾਂ ਹੋਈਆਂ ਹੋਣ ਨਾ, ਤੇ ਕੁਝ ਲੋਕਾਂ ਦੇ ਸੁਭਾਅ ਐਵੇਂ ਦੇ ਹੁੰਦੇ ਆ ਕਿ ਉਹ ਉਹਨਾਂ ਗੱਲਾਂ ਨੂੰ ਨਹੀਂ ਛੱਡਦੇ, ਭਾਵੇਂ 5 ਸਾਲ 10 ਸਾਲ ਵੀ ਹੋ ਗਏ ਹੋਣ ਨਾ, ਤਾਂ ਵੀ ਉਹਨਾਂ ਗੱਲਾਂ ਨੂੰ ਉਹ ਆਪਣੇ ਦਿਮਾਗ ਦੇ ਕਿਸੇ ਕੋਨੇ ਦੇ ਵਿੱਚ ਪਾ ਕੇ ਰੱਖਦੇ ਹੀ ਆ। ਤੇ ਜੇਕਰ ਇਹ ਗੱਲਾਂ ਨੂੰ ਤੁਸੀਂ ਇਸੇ ਤਰ੍ਹਾਂ ਆਪਣੇ ਦਿਮਾਗ ਵਿੱਚ ਪਾ ਕੇ ਰੱਖੋਗੇ ਤੇ ਸਿਹਤ ਤੁਹਾਡੀ ਆਪਣੀ ਖਰਾਬ ਹੋਣੀ ਆ। ਕਦੇ ਵੀ ਇਹਨਾਂ ਪੁਰਾਣੀਆਂ ਗੱਲਾਂ ਨੂੰ ਜਿਹੜੀਆਂ ਦੁਖੀ ਕਰਦੀਆਂ ਹੋਣ ਨਾ, ਉਹਨਾਂ ਨੂੰ ਕਦੇ ਦਿਮਾਗ ਵਿੱਚ ਨਹੀਂ ਰੱਖਣਾ। ਇਸ ਗੱਲ ਲਈ ਵਿਅਕਤੀ ਨੂੰ ਇਹ ਦੋ ਗੱਲਾਂ ਹਮੇਸ਼ਾ ਯਾਦ ਰੱਖਣੀਆਂ ਚਾਹੀਦੀਆਂ ਕਿ ਜੇਕਰ ਤੁਸੀਂ ਬਰਦਾਸ਼ਤ ਨਹੀਂ ਕਰ ਸਕਦੇ, ਤੁਹਾਡੇ ਨਾਲ ਕਿਸੇ ਨੇ ਧੱਕਾ ਕੀਤਾ, ਮਾੜਾ ਕੀਤਾ, ਜਾਂ ਤਾਂ ਉਹਦਾ ਜਵਾਬ ਦੇ ਦਿਓ ਉਸੇ ਟਾਈਮ 'ਤੇ, ਉਹਦੇ ਨਾਲ ਲੜ ਲਓ, ਕਿਉਂਕਿ ਜੋ ਤੁਸੀਂ ਉਹਦੇ ਮੁਤਾਬਕ ਬਣਦਾ, ਜੇ ਤੁਹਾਨੂੰ ਕਿਸੇ ਨੇ ਕੋਈ ਚੰਗਾ ਮਾੜਾ ਕਿਹਾ ਤੇ ਤੁਸੀਂ ਉਹਦਾ ਜਵਾਬ ਦਿਓ ਤਾਂ ਤੁਸੀਂ ਭੁੱਲ ਜਾਓਗੇ। ਜੇ ਫਿਰ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ ਤੇ ਫਿਰ ਉਸ ਗੱਲ ਨੂੰ ਆਪਣੇ ਦਿਮਾਗ ਵਿੱਚੋਂ ਕੱਢ ਦਿਓ। ਤੇ ਜੇਕਰ ਤੁਸੀਂ ਉਹਨੂੰ ਜਵਾਬ ਵੀ ਨਹੀਂ ਦਿੰਦੇ, ਉਹ ਆਪਣੇ ਇਸ ਮਸਲੇ ਨੂੰ ਹੱਲ ਨਹੀਂ ਕਰਦੇ ਤੇ ਆਪਣੇ ਦਿਮਾਗ 'ਚ ਹੀ ਉਹ ਗੱਲਾਂ ਬਾਰ-ਬਾਰ ਰਿਪੀਟ ਕਰੀ ਜਾਓਗੇ, ਨਹੀਂ ਤੁਸੀਂ ਉਹ ਗੱਲਾਂ ਨੂੰ ਨਹੀਂ ਛੱਡੋਗੇ, ਵਿਵਾਦ 'ਚ ਹੀ ਘਿਰੇ ਰਹੋਗੇ, ਉਹਨਾਂ ਗੱਲਾਂ ਨੂੰ ਰਿਪੀਟ ਰੋਜ਼ ਦੇ ਰੋਜ਼, ਰੋਜ਼ ਦੇ ਰੋਜ਼ ਤੁਸੀਂ ਇਹਨਾਂ ਗੱਲਾਂ ਨੂੰ ਆਪਣੀ ਰੂਟੀਨ ਬਣਾ ਲਓਗੇ, ਯਾਦ ਕਰੀ ਜਾਓਗੇ ਤੇ ਫਿਰ ਵੀ ਤੁਸੀਂ ਬਿਮਾਰ ਹੋਵੋਗੇ। ਤੇ ਫਿਰ ਜਦੋਂ ਬਾਰ-ਬਾਰ ਉਹ ਗੱਲਾਂ ਦਿਮਾਗ 'ਚ ਜਾਂਦੀਆਂ ਨਾ, ਘੁੰਮਦੀਆਂ ਤੇ ਫਿਰ ਰਿਸ਼ਤੇ ਵੀ ਖਰਾਬ ਹੁੰਦੇ ਆ, ਕਿਉਂਕਿ ਫਿਰ ਉਦੋਂ ਵਿਅਕਤੀ ਦੇ ਮਨ ਦੇ ਅੰਦਰ ਇੱਕ ਰੰਜਿਸ਼ ਬਣੀ ਰਹਿੰਦੀ ਆ। ਜਾਂ ਤਾਂ ਉਹਨਾਂ ਗੱਲਾਂ ਦਾ, ਮਸਲੇ ਦਾ ਹੱਲ ਕਰ ਲਓ, ਉਹਦੇ ਨਾਲ ਗੱਲਬਾਤ ਕਰ ਲਓ, ਜਾਂ ਫਿਰ ਇਸ ਗੱਲ ਨੂੰ ਭੁੱਲ ਜਾਓ, ਜੇ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਕਿਉਂਕਿ ਵਿਵਾਦ ਦੇ ਵਿੱਚ ਰਹਿਣ ਨਾਲ ਵੀ ਸਿਹਤ ਖਰਾਬ ਹੁੰਦੀ ਅਤੇ ਰਿਸ਼ਤੇ ਖਰਾਬ ਹੁੰਦੇ ਆ। ਕਈਆਂ ਦੀ ਵੈਸੇ ਹੀ ਆਦਤ ਹੁੰਦੀ ਆ ਕਿ ਨਿੱਕੀ ਨਿੱਕੀ ਗੱਲ ਨੂੰ ਛੇੜ ਕੇ ਅਤੇ ਵਧਾ ਕੇ ਅਤੇ ਘਰ ਦੇ ਮਾਹੌਲ ਮੁਤਾਬਕ ਘਰ 'ਚ ਝਗੜੇ ਪੈਦਾ ਕਰੀ ਜਾਣੇ। ਇਸ ਤਰ੍ਹਾਂ ਕਰਨ ਨਾਲ ਰਿਸ਼ਤੇ ਜਿਹੜੇ ਉਹ ਖਰਾਬ ਹੋ ਜਾਂਦੇ। ਇਸ ਕਰਕੇ ਸੁਖੀ ਰਹਿਣ ਵਾਸਤੇ, ਤੰਦਰੁਸਤ ਰਹਿਣ ਵਾਸਤੇ ਇਹ ਵਿਵਾਦ ਅਤੇ ਸਵਾਦ, ਇਹ ਦੋ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਕੱਢ ਦਿਓ ਤਾਂ ਕਿ ਤੁਹਾਡੀ ਜ਼ਿੰਦਗੀ ਜਿਹੜੀ ਹੈ ਨਾ, ਇਹ ਸੌਖੀ ਬਤੀਤ ਹੋਵੇ।